ਓ ਹੈਲੋ, ਓ ਲੈ ਆ ਚਾਹ। ਇੱਕ ਕੱਪ ਚਾਹ ਦਾ ਬਣਾਉਣਾ ਕਿ ਪੂਰੇ ਪਿੰਡ ਦੀ ਚਾਹ ਬਣਾਉਣੀ ਆ?
ਬੇ ਆ ਗਈ, ਕਿਉਂ ਅੱਗ ਲੱਗੀ ਐ?
ਹੱਦ ਹੋ ਗਈ ਐ ਜਨਾਨੀ ਦੀ।
ਲੈ ਫੜ।
ਲਿਆ।
ਡੱਫ ਲੈ।
ਕੀ ਡੱਫ ਲਾ? ਫੜਾ ਮੂੰਹ ਤੇਰੇ ਇਹੋ ਜਿਹੇ ਦਾ। ਆ ਕਾਲੀ ਚਾਹ ਲਾਈ ਆ, ਪੂਰਾ ਦੁੱਧ ਹੀ ਪਾ ਲੈਣਾ ਸੀ।
ਨਾ ਦੁੱਧ ਨੂੰ ਇੱਥੇ ਘਰੇ ਤੇਰੇ ਬੂਰੀ ਖੜੀ ਹੈਗੀ ਹੈ? ਜਿਹੜੀਆਂ ਚਾਰ ਬੱਕਰੀਆਂ ਖੜੀਆਂ ਸੀ, ਤੂੰ ਤਾਂ ਉਹ ਵੀ ਵੇਚਤੀਆਂ। ਆ ਕਿ ਮੈਂ ਲਿਆਉਂਗਾ ਇੱਥੇ ਗਾਈਆਂ। ਕੀ ਲਿਆ ਕੇ ਖੜਾ ਕੀਤਾ ਹੈਗਾ ਤੂੰ?
ਤੇ ਲੈਵਾਂਗੇ, ਜਦੋਂ ਟਾਈਮ ਆਊ ਲੈਵਾਂਗੇ, ਚਾਰ ਪੈਸੇ ਆ ਜਾਣਗੇ ਤੇ ਲੈਵਾਂਗੇ।
ਕਦੋਂ ਕਦੋਂ ਆਊਗਾ ਉਹ ਟਾਈਮ ਹੈ? ਕਦੋਂ ਆਉਣਗੇ ਉਹ ਚਾਰ ਪੈਸੇ? ਮੈਂ ਤਾਂ ਅੱਜ ਤੱਕ ਤਾਂ ਨਹੀਂ ਦੇਖੇ 20 ਸਾਲਾਂ 'ਚ।
ਹੱਦ ਹੋ ਗਈ ਤੇਰੇ ਵਾਲੀ।
ਹੱਦ ਮੇਰੇ ਵਾਲੀ ਹੋਣੀ ਹੈਗੀ? ਲੈ ਦੱਸ, ਮੈਨੂੰ ਲੜਦਾ ਡੱਕਾ ਤੂੰ ਆਪ ਤੋੜਨਾ ਹੀ ਹੈ।
ਤੇ ਕੰਮ ਕਾਰ ਕਰਦਾ ਤੇ ਹੈਗਾ।
ਕੀ ਕੰਮ ਕਾਰ ਕਰਦਾ ਤੂੰ, ਦੱਸ ਮੈਨੂੰ, ਹੈ ਕੀ ਕੀਤਾ ਹੈਗਾ? ਔਰ ਤਾਂ ਤੂੰ ਵੱਡੇ ਵੱਡੇ ਲਾਰੇ ਲਾਉਂਦਾ ਸੀ ਮੈਨੂੰ, ਹੈ ਪੂਰਾ ਪੂਰਾ ਆਲੀਸ਼ਾਨ ਘਰ ਦਿਖਾਇਆ ਸੀ ਮੈਨੂੰ ਵੀ ਆਹ ਮੇਰਾ ਘਰ ਆ, ਤੈਨੂੰ ਇੱਥੇ ਬਿਠਾਉਂਗਾ, ਤੈਨੂੰ ਕੁਛ ਨਹੀਂ ਕਰਨਾ ਪੈਣਾਗਾ।
ਤੇ ਉਹ ਆਪਣਾ ਹੀ ਘਰ ਆ, ਭਾਈਆਂ ਨਾਲ ਰੌਲਾ ਚੱਲਦਾ ਪਿਆ ਵਾ। ਜਦੋਂ ਰੌਲਾ ਖਤਮ ਹੋ ਜੂ ਤੇ ਫਿਰ ਉੱਥੇ ਚੱਲ ਜਾਂਗੇ।
ਤੇਰਾ ਹਜੇ ਤੱਕ ਰੌਲੇ ਨਹੀਂ ਮੁੱਕੇ। ਨਿਕੰਮਿਆ, ਕੰਮ ਤਾਂ ਤੂੰ ਕਰਦਾ ਨਹੀਂ, ਡੱਕਾ ਤੂੰ ਤੋੜਨਾ ਨਹੀਂ। ਤੈਨੂੰ ਉਹਨਾਂ ਨੇ ਘਰ ਚੋਂ ਹਿੱਸਾ ਕਿੱਥੇ ਦੇਣਾ ਸੀ? ਤਾਂ ਹੀ ਤੈਨੂੰ ਇੱਥੇ ਬਿਠਾ ਰੱਖਿਆਗਾ ਤੇ ਤੈਨੂੰ ਲਾਰਿਆਂ 'ਚ ਲਾ ਰੱਖਿਆਗਾ, ਜੱਦਾ ਰੌਲਿਆਂ ਦਾ।
ਲੈ ਦੱਸ, ਆ ਤੇਰੇ ਟਸ਼ਨ ਹੀ ਨਹੀਂ ਮੁੱਕਦੇ। ਆਪਦੇ ਵੇਖਾਂ, ਤੈਨੂੰ ਤਾਂ ਪੌਣ ਹੰਡਾਉਣ ਨੂੰ ਮਿਲਦਾ ਨਾ ਟਾਈਮ ਸਿਰ।
ਮੈਨੂੰ ਮਿਲਦਾ ਕਿਉਂਕਿ ਮੈਂ ਲੈਣੀ ਆ ਤਾਂ ਮਿਲਦਾ। ਆਪਦੀ ਹਿੱਕ ਦੇ ਜ਼ੋਰ ਤੇ ਇੱਕ ਲੈਣੀ ਇੱਥੇ ਮੈਂ। ਮੈਂ ਕਿਹੜਾ ਕੋਈ ਉਹੀ ਆਈ ਸੀਗੀ ਇੱਥੇ? ਐਵੇਂ ਤੇਰੇ ਪਿੱਛੇ ਮੈਂ ਤੇ ਪੇਕਿਆਂ ਨਾਲ ਵੀ ਵਿਗਾੜੀ।
ਤੇ ਮੇਰੇ ਪਿੱਛੇ ਵਿਗਾੜਨ ਦੀ ਕੀ ਲੋੜ ਸੀ ਤੈਨੂੰ?
ਵੇ ਮੈਂ ਤਾਂ ਤੇਰੇ ਪਿੱਛੇ ਮੇਰੇ ਘਰਦਿਆਂ ਦੀ ਪਰਵਾਹ ਵੀ ਨਹੀਂ ਕੀਤੀ। ਮੈਨੂੰ ਕੀ ਪਤਾ ਸੀਗਾ? ਮੈਂ ਤਾਂ ਤੇਰੀਆਂ ਮਿੱਠੀਆਂ ਗੱਲਾਂ 'ਚ ਆ ਗਈ ਉਦੋਂ। ਮਿੱਠੀਆਂ ਗੱਲਾਂ 'ਚ ਆ ਕੇ ਤੇਰੀਆਂ 'ਚ ਮੈਂ ਤਾਂ ਤੇਰਾ ਚਿੱਟਾ ਦਾੜਾ ਵੀ ਨਹੀਂ ਦੇਖਿਆ। ਮੈਨੂੰ ਕੀ ਪਤਾ ਸੀ ਵੀ ਤੂੰ ਸਾਰਿਆਂ ਨੂੰ ਆਈ ਆ ਕੇ ਮਿੱਠੀਆਂ ਗੱਲਾਂ 'ਚ ਠੱਗਦਾ, ਉਵੇਂ ਮੈਂ ਠੱਗੀ ਗਈ।
ਉਹ ਕੀ ਤੂੰ ਠੱਗੀ ਗਈ ਐ? ਮਿੱਠੀਆਂ ਗੱਲਾਂ 'ਚ ਕਿਹਨੂੰ ਠੱਗਦਾ ਮੈਂ? ਮਿੱਠੀ ਜ਼ਬਾਨ ਵਾਲਾ ਤਾਂ ਲੋਕਾਂ ਨਾਲ ਪਿਆਰ ਦੀਆਂ ਗੱਲਾਂ ਕਰਦਾ।
ਮੈਂ ਬਣ ਠਣ ਕੇ ਰਹਿੰਦਾ ਸੀ, ਇੰਨੀਆਂ ਮਿੱਠੀਆਂ ਗੱਲਾਂ ਮਾਰਦਾ ਸੀਗਾ, ਤਾਂ ਹੀ ਤੂੰ ਮੈਨੂੰ ਦਿਖਾਉਂਦਾ ਸੀ ਵੀ ਮੈਂ ਤਾਂ ਵੱਡੇ ਘਰ ਤੋਂ ਆਂਗਾ, ਵਧੀਆ ਪੈਸੇ ਤੇ ਲੈ ਲਾਂਗਾ।
ਹੁਣ ਤੂੰ ਕਿਹੜਾ ਭੁੱਖੀ ਮਰ ਰਹੀ ਇੱਥੇ?
ਤੇ ਮੈਂ ਮੈਨੂੰ ਕੀ ਪਤਾ ਸੀ ਵੀ ਲੈ ਕੇ ਤੂੰ ਮੈਨੂੰ ਇੱਥੇ ਬਿਠਾ ਦੇਂਗਾ? ਇਹ ਥੋੜੀ ਪਤਾ ਸੀ ਮੈਨੂੰ ਮੇਰੇ ਕਰਮ ਫੁੱਟੇ ਸੀਗੇ ਵੀ ਮੈਂ ਤੇਰੇ ਪਿੱਛੇ ਲੱਗ ਜੂੰਗੀ, ਇੱਥੇ ਆ ਜੂੰਗੀ ਤੇ ਮੈਂ ਆ ਕੇ ਇੱਥੇ ਕੁੱਲੀਆਂ 'ਚ ਬਹਿ ਜੂੰਗੀ। ਨਾਲੇ ਤੇਰਾ ਬੋਬਾ ਵੀ ਮੈਨੂੰ ਆਪ ਨੂੰ ਭਰਨਾ ਪਊਗਾ।
ਅੱਛਾ, ਆ ਚਾਹ ਦਾ ਇੱਕ ਕੱਪ ਪਿਆ ਕੇ ਤਾਂ ਹੁਣ ਮੈਨੂੰ ਬੋਬਾ ਦੱਸਦੀ ਐ ਤੂੰ।
ਬੇ ਸਾਰਾ ਕਜੀਆ ਮੈਂ ਹੀ ਕਰਦੀ ਹੈਗੀ, ਹੋਰ ਇੱਥੇ ਕੌਣ? ਤੂੰ ਮੇਰੇ ਵਾਸਤੇ ਕੀ ਗੋਲੇ ਲਾ ਰੱਖੇ ਹੈਗੇ?
ਪਰਾਂ ਮਰ, ਮੈਂ ਚਾਹ ਵੀ ਨਹੀਂ ਪੀਂਦਾ, ਮੈਂ ਚਾਹ ਵੀ ਨਹੀਂ ਪੀਂਦਾ ਤੇਰਾ।
ਕਹਿੰਦਾ ਹਜੇ। ਜਨਾਬ ਹੀ।
ਠੀਕ ਹੈ, ਹਾਂ।
ਤੇਰਾ ਤੇ ਇਹੋ ਸਿਆਪਾ ਨਹੀਂ ਮੁੱਕਣਾ।
ਬਸ ਤੂੰ ਤਾਂ ਆਹੀ ਭਾਲਦਾ ਤੇ ਮੈਂ ਨਿਕਲ ਜਾ।
ਤੇਰੀ ਤੇ ਕੁੜਕੁੜ ਨਹੀਂ ਮੁੱਕਣੀ। ਤੇਰੀ ਤੇ ਕੁੜਕੁੜ ਨਹੀਂ ਮੁੱਕਣੀ।
ਮੇਰੀ ਮੁੱਕੂਗੀ ਨਹੀਂ। ਮੈਨੂੰ ਕੀ ਪਤਾ ਸੀ ਤੂੰ ਇਹੋ ਜਿਹੇ ਦਿਖਾਵੇ ਦਿਖਾ ਕੇ ਮੈਨੂੰ ਇੱਥੇ ਲੈ ਕੇ ਬਿਠਾ ਦੇਂਗਾ।
ਮੈਂ ਤੇ ਆਪ ਰੋਨਾ ਇਸ ਕਿਸਮਤ ਨੂੰ, ਜਿੱਦਣ ਦਾ ਮੈਂ ਤੇਰੇ ਲੜ ਲੱਗਾ ਵਾਂ। ਮੈਂ ਤੇ ਆਪ ਰੋਨਾ।
ਮਿਲ ਗਈਆਂ ਹੋਣਗੀਆਂ ਹੋਰ ਹੁਣ ਤੈਨੂੰ ਹੁਣ।
ਮੈਂ ਕਿਹਾ ਚੱਲ ਸੋਹਣੀ ਹੈਗੀ ਆ, ਵਧੀਆ ਬਣ ਠਣ ਕੇ ਰਹਿੰਦੀ ਆ, ਹੈਂ, ਲੋਕੀ ਵੇਖ ਵੇਖ ਕੇ ਕਹਿਣਗੇ, "ਓਏ ਬਿਸ਼ਨ ਸਿਆਂ, ਤੇਰੀ ਘਰ ਵਾਲੀ ਬੜੀ ਸੋਹਣੀ ਆ।" ਮੈਨੂੰ ਕੀ ਪਤਾ ਇਹਨੂੰ ਅਕਲ ਵੀ ਨਹੀਂ ਹੈਗੀ।
ਅਕਲ ਮੈਨੂੰ ਨਹੀਂ ਹੈਗੀ? ਮੱਤ ਤਾਂ ਮੇਰੀ ਮਾਰੀ ਗਈ ਸੀ ਉਹਦੀ ਜਦੋਂ ਮੈਨੂੰ ਤੂੰ ਮਿਲਿਆ ਸੀਗਾ।
ਨਾ ਤੂੰ ਮੈਨੂੰ ਰੋਟੀ ਪੁੱਛੇ ਚੱਜ ਨਾਲ, ਨਾ ਤੂੰ ਮੈਨੂੰ ਚਾਹ ਪੁੱਛੇ ਚੱਜ ਨਾਲ, ਮੈਂ ਤੈਨੂੰ ਸਿਰ 'ਚ ਮਾਰਨਾ ਇੱਥੇ ਰੱਖ ਕੇ।
ਡੱਕਾ ਤੂੰ ਤੋੜਦਾ ਨਹੀਂ, ਉੱਤੋਂ ਮੇਰੇ ਉੱਤੇ ਆ ਕੇ ਚੜ੍ਹਦਾ ਗਾ। ਦੱਸੂ ਮੈਂ ਮੇਰੇ ਮਾਂ ਪਿਓ ਨੂੰ।
ਹੁਣ ਤੂੰ ਮਾਂ ਪਿਓ ਨੂੰ ਕੀ ਦੱਸੇਂਗੀ? ਮਾਂ ਪਿਓ ਤੇ ਤੇਰੇ ਵੱਲ ਮੂੰਹ ਨਹੀਂ ਕਰਦੇ।
ਤੇਰੇ ਕਰਕੇ, ਤੇਰੇ ਕਰਕੇ ਸਾਰੀਆਂ ਰਿਸ਼ਤੇਦਾਰੀਆਂ ਟੁੱਟੀਆਂ ਮੇਰੀਆਂ। ਹਜੇ ਤੂੰ ਵੀ ਸਿਰ ਚੜ੍ਹ ਚੜ੍ਹ ਕੇ ਬੋਲਦਾ ਮੇਰੇ, ਕੱਲੇ ਤੇਰੇ ਸਹਾਰੇ ਰਹਿ ਗਈ ਸੀ
ਤੂੰ ਵੀ ਪੈਸਿਆਂ ਦੀ ਭੁੱਖੀ ਲਾਲਚ ਦੀ ਮਾਰੀ ਆਈ ਹੈ ਮੇਰੇ ਕੋਲ।
ਲਾਲਚ
ਤੂੰ ਆਪਣੇ ਸੁੱਖ ਨੂੰ ਨਹੀਂ ਆਈ ਹੈ, ਗੱਲਾਂ ਕਰਦੀ ਮੇਰੇ ਨਾਲ।
ਦਫਾ ਹੋ।
ਦਫਾ, ਤੂੰ ਦਫਾ ਹੋ, ਮੈਂ ਨਾ ਤੂੰ ਨਿਕਲ। ਕੋਈ ਗੱਲ ਨਹੀਂ, ਮੈਨੂੰ ਕੋਈ ਪਰਵਾਹ ਨਹੀਂ।
ਮੈਂ ਵਿਆਹ ਕਰਾ ਕੇ ਆਈ ਹੈਗੀ, ਕੋਈ ਗੱਲ ਨਹੀਂ ਜੇ ਮੇਰੇ ਮਾਂ ਪਿਓ ਮੇਰੇ ਨਾਲ ਨਹੀਂ ਖੜੇ।
ਬੜੀਆਂ ਤੂੰ ਲਾਵਾਂ ਲੈ ਕੇ ਆਈ ਹੈ। ਆ ਕੋਰਟ ਕਿਹੜੀ ਕਰੋੜ ਮੈਰਿਜ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ, ਕੋਰਟ ਮੈਰਿਜ 'ਚ ਵਿਆਹ ਕੀਤਾ ਤੂੰ ਮੇਰੇ ਨਾਲ। ਆਹੋ।
ਤੇ ਲਿਖਤੀ ਹੋਇਆ ਵੈਗਾ ਵੀ ਮੈਂ ਇੱਥੇ ਹੀ ਰਹੂੰਗੀ।
ਤੇ ਲਿਖਤੀ ਤਲਾਕ ਦਊਂਗਾ ਹੁਣ ਮੈਂ ਤੈਨੂੰ, ਵੇਖੀ
ਤੂੰ ਦੇ ਕੇ ਦਿਖਾ ਮੈਨੂੰ ਤਲਾਕ, ਐ ਮੈਂ ਤੈਨੂੰ ਛੱਡਦੀ ਨਹੀਂ ਗੀ।
ਅੱਛਾ, ਮੈਨੂੰ ਵਾਕਈ ਨਹੀਂ, ਮੈਨੂੰ ਕਿਸੇ ਪੰਡਤ ਨੇ ਕਿਹਾ ਸੀ ਵੀ ਤੇਰੇ ਮਗਰ ਇੱਕ ਡੈਣ ਲੱਗੂਗੀ, ਤੈਨੂੰ ਛੇਤੀ ਕਿਤੇ ਛੱਡੂਗੀ ਨਹੀਂ।
ਹਾਏ ਵੇ, ਹੁਣ ਮੈਂ ਡੈਣ ਬਣ ਗਈ ਤੇਰੇ ਲਈ?
ਤੂੰ ਡੈਣ ਨਾਲੋਂ ਵੀ ਭੈੜੀ ਆ, ਡੈਣ ਵੀ ਬਖਸ਼ ਦਿੰਦੀ ਕਿਸੇ ਨੂੰ।
ਜਾਨਾ ਕਿ ਨਹੀਂ? ਇੱਧਰ ਕਿੱਧਰ ਜਾਈ ਜਾਂਦਾ ਗਾ ਤੂੰ?
ਮੈਂ ਬਾਹਰ ਚੱਲਿਆ ਕਿ ਅਰੇ ਮਰ ਕੇ ਆਹੋ।
ਜਾ ਨਿਕਲ ਫਿਰ, ਦਫਾ ਹੋ ਇੱਥੋਂ। ਸ਼ਾਂਤੀ ਰਹਿੰਦੀ ਹੈਗੀ। ਆ ਜਾਂਦਾ, ਲੜ ਲੈਂਦਾ, ਖਾ ਪੀ ਕੇ ਫਿਰ ਤੁਰ ਜਾਂਦਾ।
ਤੂੰ ਖਾ ਲਾ, ਮੇਰੇ ਵੰਡੇ ਵੀ ਤੂੰ ਹੀ ਖਾ ਲਾ।
ਜਾ ਵੇ ਜਾ, ਨਾ ਜਵਾਕਾਂ ਦੀ ਸੋਚਣੀ ਨਾ ਕਿਸੇ ਹੋਰ ਦੀ, ਹਜੇ ਮੇਰੇ ਸਿਰ ਚੜ੍ਹ ਚੜ੍ਹ ਕੇ ਬੋਲਦਾ ਗਾ। ਮੇਰੇ ਹੀ ਦਿਮਾਗ ਹਿੱਲਿਆ ਸੀਗਾ, ਤਪਾ ਮਾਰਿਆ ਇਹਨੇ। ਸਾਰਾ ਕੁਛ ਇਹਨਾਂ ਦਾ ਆਪ ਹੀ ਕਰੀ ਚੱਲੋ।
ਬੈਠੀ ਰਹਿ ਫਿਰ ਹੁਣ, ਨਾ ਚਾਹ ਚੱਜ ਨਾਲ ਪੁੱਛਣਾ, ਨਾ ਪਾਣੀ ਪੁੱਛਣਾ ਮੈਨੂੰ।
ਤੂੰ ਚੰਗਾ ਫੁੱਦੂ ਬੰਦਾ ਯਾਰ।
ਕੀ ਹੋਇਆ?
ਉਹਨਾਂ ਨੇ, ਤੂੰ ਸਰਪੰਚ ਆ ਪਿੰਡ ਦਾ?
ਨਹੀਂ, ਹੋਇਆ ਕੀ ਆ?
ਚੱਕ ਕੇ ਮੂੰਹ ਉਹਦੇ ਵੜ ਗਿਆ, ਕਦੇ ਉਹਦੇ ਵੜ ਗਿਆ, ਤੇਰਾ ਕੀ ਮਤਲਬ ਐ?
ਉਹ ਜੇ ਤੂੰ ਹੀ ਹੁਣ ਖੜ ਗਿਆ ਤੇ ਬਹਿ ਕੇ ਗੱਲ ਕਰ ਲੈਨੇ ਆਂ ਹੁਣ ਤੂੰ।
ਬਹਿ ਜਾ, ਬਹਿ ਜਾ, ਬਹਿ ਕੇ ਕਰ ਲੈਨੇ।
ਬਹਿ ਕੇ ਕਰ ਲੈਨੇ, ਬਹਿ ਕੇ ਕਿਹੜਾ ਸਾਡੇ ਤੋਂ ਗੱਲ ਨਹੀਂ ਹੁੰਦੀ।
ਓ ਯਾਰ, ਕੋਈ ਗੱਲ ਦਾ ਪਤਾ ਵੀ ਲੱਗੇ ਯਾਰ।
ਬੈਠ ਤਾਂ ਸਹੀ, ਪਤਾ ਲੱਗੂ ਤੈਨੂੰ।
ਤੂੰ ਧੱਕੇ ਕਿਉਂ ਮਾਰੀ ਜਾਂਦਾ?
ਬੈਠ।
ਮੇਰੇ ਘਰੇ ਆ ਕੇ ਔਖਾ ਹੋਈ ਜਾਂਦਾ।
ਤੂੰ ਬਹਿ ਤਾਂ ਸਹੀ।
ਓ ਯਾਰ, ਗੱਲ ਕੀ ਹੋਈ ਆ?
ਨਹੀਂ, ਤੂੰ ਜ਼ਿਆਦਾ ਸਿਆਣਾ, ਮੈਨੂੰ ਇਹ ਦੱਸ।
ਮੈਨੂੰ ਵੀ ਦੱਸੋਗੇ ਪਤਾ ਲੱਗੂ।
ਤੇਰਾ ਵੱਡਾ ਦਿਮਾਗ ਆ ਵੀ ਤੂੰ ਜ਼ਿਆਦਾ ਦਿਮਾਗ ਵਾਲਾ ਗਾ?
ਨਹੀਂ, ਤੂੰ ਕੱਲਾ ਸਿਆਣਾ ਜਾਂ ਬਾਕੀ ਸਾਰਾ ਪਿੰਡ ਫੁੱਦੂ ਆ।
ਹਾਂ, ਕੁੱਤੇ ਵਾਂਗੂ ਕਦੇ ਉੱਧਰ ਕਦੇ ਉੱਧਰ ਯਾਰ।
ਕਿਤੇ ਉਹਦੇ ਘਰੇ, ਕਿਤੇ ਉਹਦੇ ਘਰੇ, ਕਿਤੇ ਉਹਦੇ ਘਰੇ।
ਕੋਈ ਮਤਲਬ ਹੁੰਦਾ ਐ ਵੀ ਕਿਸੇ ਦੇ ਜਾਣਾ ਐ, ਤੇ ਤੇਰੇ ਵਾਲਾ ਕੰਮ ਨਹੀਂ ਹੈਗਾ ਵੀ ਉਹਦੇ ਜਾ ਵੜਿਆ, ਉਹਦੇ ਜਾ ਵੜਿਆ।
ਉਹ ਹੁਣ ਮੂੰਹ 'ਚ ਜ਼ਬਾਨ ਹੈ ਨਹੀਂ।
ਤੁਸੀਂ ਬੋਲਣ ਦੋਗੇ ਤਾਂ ਹੀ।
ਚੱਲ ਬੋਲ।
ਉਹ ਹੋਇਆ ਕੀ ਐ, ਮੈਨੂੰ ਦੱਸੋ, ਕਿਹਦੀ ਗੱਲ ਕਰ ਰਹੇ, ਕਿਹਦੀ ਨਹੀਂ ਗੱਲ ਕਰ ਰਹੇ? ਉਹ ਮੂੰਹ ਚੁੱਕ ਕੇ ਉੱਧਰ ਜਾ ਵੜਿਆ, ਮੂੰਹ ਚੁੱਕ ਕੇ ਉੱਧਰ ਜਾ ਵੜਿਆ। ਮੈਂ ਤਾਂ ਸਵੇਰ ਦਾ ਘਰੇ ਬੈਠਾ।
ਲੈ, ਗੱਲਾਂ ਤਾਂ ਐਂ ਕਰਦਾ ਜਿਵੇਂ ਇਹਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ।
ਨਾ ਹੁਣ ਤੂੰ ਕਰਿਆ ਕਰੇਂਗਾ ਸਾਰੇ ਕੰਮ, ਅਸੀਂ ਮਰ ਗਏ, ਹੋਰ ਪਿੰਡ ਮਰ ਗਿਆ ਸਾਰਾ। ਸ਼ਰਮ ਹੈਗੀ ਆ ਮਾੜੀ ਮੋਟੀ ਤੈਨੂੰ?
ਉਹ ਕੋਈ ਹਯਾ ਹੈਗੀ ਆ?
ਹੈ ਨਹੀਂ ਸ਼ਰਮ। ਵੀਰੇ ਦੇ ਘਰੇ ਗਿਆ ਹਾਂ ਮੈਂ।
ਅੱਛਾ।
ਉਹਨਾਂ ਦਾ ਕੋਈ ਰੌਲਾ ਸੀ।
ਹਾਂ।
ਮੈਨੂੰ ਉੱਥੇ ਸ਼ਰਮ ਆਈ ਸੀ।
ਫਿਰ ਮੈਂ ਉੱਥੇ ਨਾ ਕਿੱਲੀ ਦੇ ਉਹਨਾਂ ਦੇ ਟੰਗ ਆਇਆ, ਮੈਨੂੰ ਚੇਤਾ ਭੁੱਲ ਗਿਆ ਲਿਆਉਣ ਦਾ। ਕਿਤੇ ਆਉਂਦੇ ਜਾਂਦੇ ਤੁਸੀਂ ਲਈ ਆਇਓ, ਕਿਉਂਕਿ ਉਹਨੂੰ ਰਾਹ ਭੁੱਲ ਗਿਆ। ਜਦੋਂ ਮੇਰੇ ਘਰੇ ਲੈ ਆਓਗੇ, ਮੈਨੂੰ ਲਿਆ ਕੇ ਸ਼ਰਮ ਦੇ ਦੋਗੇ, ਫਿਰ ਮੈਨੂੰ ਸ਼ਰਮ ਆਉਣ ਲੱਗ ਪਊਗੀ।
ਆ ਦੇਖ ਲੈ, ਐਡਾ ਢੀਠ ਬੰਦਾ ਯਾਰ ਮੈਂ ਦੁਨੀਆ ਤੇ ਨਹੀਂ ਦੇਖਿਆ।
ਨਹੀਂ ਹੁਣ ਫਿਰ ਮੈਂ ਇਹੋ ਕਹਿਣਾ
ਨਾ ਕਿਉਂ ਰੌਲਾ ਪਾਇਆ?
ਉਹ ਭਾਈ ਇਹਨੂੰ ਬੰਨ ਕੇ ਰੱਖਿਆ ਕਰੋ।
ਕੀ ਹੋ ਗਿਆ
ਸੰਗਲ ਪਾ ਕੇ ਰੱਖਿਆ ਕਰੋ ਇਹਨੂੰ।
ਵੇ ਭਾਈ?
ਨਾ ਸੰਗਲ ਨਾ ਤੁਸੀਂ ਮੈਨੂੰ ਸੰਗਲ ਸੰਗਲ ਕਹੀ, ਸੰਗਲ ਪਾਉਣ ਨੂੰ ਮੈਂ ਕੁੱਤਾ ਵਾਂ ਯਾਰ।
ਮੈਂ ਤਾਂ ਸੰਗਲੀ ਪਾ ਕੇ ਰੱਖਦੀ ਹੈਗੀ ਇਹਨੂੰ।
ਤੂੰ ਤਾਂ ਕੁੱਤੇ ਤੋਂ ਹੀ ਵੱਡਾ ਹੈ। ਹਲੇ ਕੁੱਤੇ ਨੂੰ ਵੀ ਅਕਲ ਹੁੰਦੀ ਆ।
ਵੇ ਇਹ ਤਾਂ ਅੱਗੇ ਤੁਹਾਡੇ ਨਾਲ ਆ ਕੇ
ਹਾਂ ਭਾਈ,
ਇਹ ਤਾਂ ਅੱਗੇ ਮੇਰੇ ਨਾਲ ਘਰੇ ਕੁੱਤ ਕਲੇਸ਼ ਕਰਕੇ ਆਇਆ, ਹੁਣ ਇਹ ਤੁਹਾਡੇ ਨਾਲ ਲੱਗ ਗਿਆ ਹੈ। ਕੀ ਹੋ ਗਿਆ ਇਹਨੂੰ?
ਉਹ ਤੇਰਾ ਘਰ ਬਾਰ ਇਹੀ ਹਾਲ, ਬਾਹਰ ਤੂੰ ਕਿਹਨੂੰ ਟਿਕਣ ਦਿੰਦਾ? ਉਹ ਘਰ ਦੀ ਨੂੰ ਤਾਂ ਟਿਕਣ ਦੇ
ਓਏ ਸ਼ੁਰੂ ਹੀ ਉਹਨੇ ਕੀਤਾ ਸੀ ਪਹਿਲਾਂ ਲੜਨਾ।
ਆਹੋ, ਮੈਂ ਹੀ ਸ਼ੁਰੂ ਕਰਦੀ ਹੈਗੀ। ਜਿਹੜਾ ਘਰ ਬੰਨੀ ਬੈਠੀ ਨਾ ਇਹਦੀ, ਇਹਨੂੰ ਉਹੀ ਬੁਰੀ ਲੱਗਦੀ ਹੈ ਵੇ ਭਾਈ।
ਆਹੋ, ਆਪਦਾ ਘਰ ਤਾਂ ਤੁਸੀਂ ਬੰਨੀ ਬੈਠੇ ਹੋ, ਲੋਕਾਂ ਦੇ ਘਰ ਇਹ ਤੋੜਦਾ ਫਿਰਦਾ।
ਯਾ
ਕੀ ਤੋੜਤੇ ਮੈਂ ਘਰ ਕਿਸੇ ਦੇ?
ਆ
ਮੈਨੂੰ ਗੱਲ ਤੁਸੀਂ ਦੱਸਦੇ ਨਹੀਂ, ਉਹ ਤੋਂ ਰੌਲਾ ਪਾਈ ਜਾਂਦੇ ਮੇਰੇ ਨਾਲ।
ਕੀ ਹੋਇਆ ਵੇ ਭਾਈ?
ਨਾ ਗੱਲ ਤੈਨੂੰ ਜਮੇ ਨਹੀਂ ਪਤਾ ਗੱਲ ਦਾ, ਭੋਲਾ ਬਣਦਾ ਏ।
ਤੇਰੇ ਦਿਮਾਗ ਹੀ ਨਹੀਂ ਹੈਗਾ ਇਹਦਾ, ਸੱਚੀ ਦਿਮਾਗ ਹੀ ਨਹੀਂ, ਜਦੋਂ ਗੱਲ ਹੀ ਨਹੀਂ ਪਤਾ।
ਨਾ ਤੁਸੀਂ ਮੈਨੂੰ ਦੱਸੋ ਕੀ ਹੋਇਆ, ਇਹਨੂੰ ਤਾਂ ਮੈਂ ਕਰਦੀ ਆ ਲੋਟ।
ਮੈਂ ਦੱਸਦਾ ਭਾਈ ਕੀ ਹੋਇਆ। ਆਪਣੇ ਪਿੰਡ ਸੁੱਖੇ ਦੀ ਵਹੁਟੀ ਤੇ ਗੋਰੇ ਦੀ ਵਹੁਟੀ ਦੋਨੇ ਰਲ ਪਈਆਂ। ਉਹ ਦਰਾਣੀ ਜਠਾਣੀ ਆ ਭਾਈ, ਉਹ ਭਾਵੇਂ ਨਿੱਤ ਛਿੱਤਰੀ ਦਾਲ ਵੰਡਣ।
ਹਾਂ, ਉਹਦਾ ਤਾਂ ਕੀ ਹੈ?
ਸੁੱਖੇ ਦੀ ਵਹੁਟੀ ਨੇ ਆਪਦਾ ਮੁੰਡਾ ਭੇਜਿਆ ਮੇਰੇ ਵੱਲ, ਕਹਿੰਦੀ ਜਾ ਉਹਨੂੰ ਸੱਦ ਕੇ ਲਿਆ, ਕਿਉਂਕਿ ਉਹਨੂੰ ਪਤਾ ਵੀ ਪਿੰਡ 'ਚ ਜੇ ਕੋਈ ਸਿਆਣਾ ਬੰਦਾ ਤੇ ਉਹ ਸੰਮਾ।
ਹਾਂ
ਪਿੰਡ ਦੇ ਵਿੱਚ ਕੋਈ ਹੋਣਹਾਰ ਬੰਦਾ ਸ਼ਖਸੀਅਤ ਹੈ ਤੇ ਉਹ ਸੰਮਾ। ਪਿੰਡ ਦੇ ਵਿੱਚ ਕੋਈ ਫੈਸਲਾ ਕਰਾ ਸਕਦਾ ਤੇ ਮੈਂ ਕਰਾ ਸਕਦਾ। ਪਿੰਡ ਦੇ ਵਿੱਚ ਉਹਨੂੰ ਪਤਾ ਵੀ ਜੇ ਇਹਦੀ ਥਾਣੇ ਕਚਹਿਰੀ ਸਰਕਾਰੀ ਦਰਬਾਰੇ ਪਹੁੰਚੇ ਤੇ ਸੰਮੇ ਦੀ ਪਹੁੰਚ।
ਹਾਂ,
ਉਹਨੇ ਕਿਹਾ ਵੀ ਜਾ ਉਹਨੂੰ ਬੁਲਾ ਕੇ ਲੈ ਕੇ ਆ। ਉਹਦਾ ਮੁੰਡਾ ਆਉਂਦਾ ਸੀ, ਰਾਹ ਦੇ ਵਿੱਚ ਇਹ ਭਾਈ ਸਾਹਿਬ ਟੱਕਰ ਗਏ।
ਲੈ ਦੱਸ
ਹੈਂ, ਇਹਨੇ ਉਹਨੂੰ ਪੁੱਛਿਆ ਵੀ ਕਿੱਧਰ ਚੱਲੇ, ਉਹਨੇ ਦੱਸਤਾ। ਇਹਨੇ ਪਿਓ ਦੇ ਪੁੱਤ ਨੇ ਉਹਨੂੰ ਉੱਥੋਂ ਮੋੜਿਆ, ਕਹਿੰਦਾ ਇੱਕ ਠੀਕ ਗੱਲ ਫੈਸਲਾ ਮੈਂ ਕਰਾਉਣਾ। ਫੈਸਲਾ ਇਹਨੇ ਕੀ ਕਰਾਉਣਾ ਸੀ, ਉੱਥੇ ਜਾ ਕੇ ਸੁੱਖੇ ਦੀ ਵਹੁਟੀ ਨੂੰ ਇਹਨੇ ਪਤਾ ਨਹੀਂ ਕਿਹੋ ਜਿਹੀ ਪੁੱਠੀ ਉਂਗਲ ਲਾਈ, ਉਹਨੇ ਪੁਲਿਸ ਨੂੰ ਫੋਨ ਕੀਤਾ, ਆਪਦੀ ਸੱਸ ਨੂੰ ਜੇਲ੍ਹ ਕਰਾ ਦਿੱਤੀ।
ਸੱਸ ਨੂੰ?
ਲੈ ਦੱਸ, ਕੋਈ ਤੁੱਕ ਬਣਦੀ ਹੈ?
ਹਾਂ ਭਾਈ,
ਲੜਾਈ ਦਰਾਣੀ ਜਠਾਣੀ ਦੀ, ਜੇਲ੍ਹ ਸੱਸ ਨੂੰ।
ਹਾਂ ਭਾਈ, ਉਹ ਬੁੜੀ ਬੈਠੀ ਆ ਜੇਲ੍ਹ 'ਚ ਵਿਚਾਰੀ।
ਨਾ ਤੂੰ ਐਂ ਕਿਉਂ ਕੀਤਾ ਵੇ?
ਸਿੰਮੀ, ਤੂੰ ਭੁੱਲ ਗਈ ਹੋਏਗੀ ਪਰ ਮੈਨੂੰ ਸਾਰਾ ਕੁਝ ਯਾਦ ਆ।
ਕੀ
ਪਿਛਲੇ ਸਾਲ ਜਦੋਂ ਤੂੰ ਸੁੱਖੇ ਦੀ ਪੈਲੀ ਦੇ ਵਿੱਚੋਂ ਸਾਗ ਤੋੜਨ ਗਈ ਹੈ, ਦੋ ਸਾਗ ਦੀਆਂ ਗੰਦਲਾਂ ਪਿੱਛੇ ਤੈਨੂੰ ਕਿੰਨੀਆਂ ਗਾਲਾਂ ਕੱਢੀਆਂ ਸੀ, ਪਰ ਮੈਂ ਨਹੀਂ ਉਹ ਦਿਨ ਭੁੱਲਿਆ, ਮੈਨੂੰ ਸਾਰਾ ਯਾਦ ਆ। ਮੈਂ ਉਦਣ ਦੀ ਉਹਦੇ ਨਾਂ ਦੀ ਪਰਚੀ ਜੇਲ੍ਹ 'ਚ ਪਾਲੀ। ਮੈਂ ਕਿਹਾ ਸੁੱਖੇ ਦੀ ਬੀਬੀਏ, ਜਿੱਦਾਂ ਤੂੰ ਮੇਰੀ ਦਾੜ ਥੱਲੇ ਆਈ ਨਾ, ਇਹਦਾ ਬਦਲਾ ਮੈਂ ਜ਼ਰੂਰ ਲਵਾਂ। ਉਹ ਅੱਜ ਮੈਂ ਬਦਲਾ ਲੈ ਲਿਆ।
ਆਹੋ ਆਹੋ, ਦੋ ਸਾਲ ਦੀਆਂ ਗੰਦਲਾਂ ਪਿੱਛੇ ਸਾਰਾ ਪਿੰਡ ਨੂੰ ਜੇਲ੍ਹ ਕਰਾਵੇਂਗਾ ਤੂੰ।
ਉਹ ਬੱਲੇ ਓ ਤੇਰੇ ਅਣਖੀ ਬੰਦਿਆ,
ਤੇ ਇੱਜ਼ਤ ਵੀ ਕੋਈ ਚੀਜ਼ ਹੁੰਦੀ ਆ, ਸਾਡੀ ਵੀ ਕੋਈ ਅਣਖ ਆ।
ਬੱਲੇ ਓ ਤੇਰੇ, ਆ ਕਿਹੜੀ ਅਣਖ ਆ ਜਿਹੜੀ ਸਾਗ 'ਚ ਹੀ ਅੜੀ ਪਈ ਓਏ?
ਲੈ ਉਹਨੇ ਗਾਲਾਂ ਕੱਢੀਆਂ ਤੇ ਮੈਂ ਉੱਥੋਂ ਗਾਲਾਂ ਖਾ ਕੇ ਆ ਜਾਂਦਾ। ਸ਼ਾਬਾਸ਼ ਏ ਤੁਹਾਡੇ।
ਗਾਲਾਂ ਤਾਂ ਸਾਰਾ ਪਿੰਡ ਹੀ ਕੱਢਦਾ, ਸਾਰੇ ਪਿੰਡ ਨੂੰ ਕਰਾ ਦੇ ਜੇਲ੍ਹ 'ਚ, ਬੰਦ ਕਰਾ ਦੇ ਪਿੰਡ ਨੂੰ, ਇਕੱਲੇ ਹੀ ਫਿਰੀ ਇੱਥੇ ਬੀਹੀਆਂ 'ਚ।
ਤੇ ਲੋਕੀ ਵੀ ਤੇ ਇੰਨਾ ਸਾਗ ਤੋੜਦੇ, ਸਾਡੇ ਤੇ ਕਿਉਂ ਭੜਕੇ ਜ਼ਿਆਦਾ? ਕੀ ਹੋ ਗਿਆ ਸੀ ਜੇ ਉਹਨੇ ਦੋ ਗੰਦਲਾਂ ਤੋੜਨੀਆਂ ਸੀ? ਕਾਹਦੀ ਆਖਰ ਆਈ ਸੀ?
ਤੇ ਜੇ ਸਿਆਣੀ ਬਿਆਣੀ ਨੇ ਕਹਿ ਹੀ ਦਿੱਤਾ ਤੇ ਦੋ ਸਾਗ ਦੀਆਂ ਗੱਲਾਂ ਪਤਾ ਐਡੀ ਕਿਹੜੀ ਆਫਤ ਆ ਗਈ ਵੀ ਉਹਨੂੰ ਜੇਲ੍ਹ ਹੀ ਕਰਾਉਣੀ ਆ।
ਵੀ ਮੇਰੇ ਤਾਂ ਯਾਦ ਵੀ ਨਹੀਂ ਸੀ, ਮੈਨੂੰ ਕੀ ਪਤਾ ਵੇ ਭਾਈ।
ਲੈ
ਆਹੋ, ਤੈਨੂੰ ਚੰਗੀਆਂ ਗੱਲਾਂ ਕਿੱਥੇ ਯਾਦ ਰਹਿਣੀਆਂ।
ਆਹੋ, ਅਣਖ ਤਾਂ ਤੂੰ ਹੀ ਮਾਰ ਕੇ ਖਾਧੀ ਹੋਈ ਆ। ਇਹ ਤਾਂ ਮੈਨੂੰ ਯਾਦ ਹੈ ਨਾ, ਮੈਨੂੰ ਤਾਂ ਕਰਕੇ ਮੈਂ ਬਦਲਾ ਲਿਆ। ਆਹੋ।
ਉਹ ਭਾਈ, ਇਹਨੂੰ ਸਮਝਾ ਕੇ ਰੱਖਿਆ ਕਰ, ਕਿਸੇ ਨੇ ਤੋੜਤਾ ਤਾਂ ਢੂਖਣਾ, ਇਹਨੂੰ ਚੱਕਿਆ ਵੀ ਨਹੀਂ ਜਾਣਾ ਤੇਥੋਂ।
ਵੀ ਭਾਈ ਮੰਨਦਾ ਕਿਹਦੀ ਆ ਇਹ? ਇਹ ਤਾਂ ਕਿਸੇ ਦੀ ਨਹੀਂ ਮੰਨਦਾ। ਘਰੇ ਕੀ ਹੈ, ਬਾਹਲਾ ਸੁਖੀ ਰਹਿੰਦਾ? ਇਹ ਤਾਂ ਸਾਡੇ ਨਾਲ ਵੀ ਆਹੀ ਕਲੇਸ਼ ਹੀ ਕਰੀ ਜਾਂਦਾ ਰਹਿੰਦਾ ਸਾਰਾ ਦਿਨ।
ਉਹ ਭਾਈ, ਤੁਹਾਡਾ ਸਰਜੂ, ਤੁਹਾਡਾ ਸਰਜੂ, ਪਰ ਜੇ ਕਿ ਬਾਹਰ ਪੰਗਾ ਲੈਣਾ, ਮੇਰੇ ਵਰਗੇ ਅੱਕੇ ਬੰਦੇ ਨੇ ਮਾਰਿਆ ਟੰਬਾ ਸਿਰ ਦੇ ਵਿੱਚ ਸਾਗ ਦੇ ਤਾਂ ਫੇਰ ਬਣੂ।
ਆ ਬੜਾ ਤੂੰ ਮੈਂ ਬਦਮਾਸ਼ ਆ ਨਾ ਕਿ ਤੂੰ ਮਾਰ ਹੀ ਲੈ ਟੰਬਾ ਪਹਿਲਾਂ।
ਇਹ ਪੁੱਤ
ਓਏ ਇਹਨੇ ਥੋੜੂ ਕਿਹਾ ਟੰਬਾ ਮਾਰੂ।
ਨਹੀਂ ਨਹੀਂ, ਉਹ ਕਿਉਂ ਕਹਿਣ ਡਿਆ?
ਓਏ ਇਹਨੇ ਨਹੀਂ ਕਿਹਾ।
ਤੂੰ ਟੰਬਾ ਮਾਰ ਹੀ ਲੈ ਪਹਿਲਾਂ।
ਓਏ ਇਹਨੇ ਕਦੋਂ ਕਿਹਾ ਟੰਬਾ?
ਹੁਣ ਪਿੱਛੇ ਹੋ ਜਾ, ਮੁੱਕੀ ਮਾਰੂੰਗਾ। ਇਹਨੇ ਟੰਬਾ ਕਿਹਨੂੰ ਕਿਹਾ?
ਓਏ ਓਏ, ਕਹਾਵਤ ਹੁੰਦੀ ਹੈ, ਕਹਾਵਤ।
ਇਹਨੇ ਨਹੀਂ ਕਿਹਾ।
ਕਹਾਵਤ ਹੁੰਦੀ, ਮੇਰੇ ਘਰ ਆ ਕੇ ਤੁਸੀਂ ਮੇਰੇ ਤੇ ਸਿਰ ਤੇ ਚੜ ਗਏ ਜੇ।
ਉਹ ਗੱਲ ਕਰਨ ਆਇਆ ਵੀ ਐ ਨਹੀਂ ਕਰਦੇ ਹੁੰਦੇ ਭਾਈ।
ਮੈਂ ਤੁਹਾਨੂੰ ਕਹੀ ਨਾ, ਮੇਰੀ ਅਣਖ ਹੀ, ਅਗਲੀ ਨੇ ਸਾਡੀ ਬੇਇੱਜ਼ਤੀ ਕੀਤੀ ਦੋਵਾਂ ਜੀਆਂ ਦੀ।
ਓ ਯਾਰ, ਇਹੋ ਜੀ ਤੇਰੀ ਕਿਹੜੀ ਤੈਨੂੰ ਨੂੰ ਸਜ਼ਾ ਕਰਾ ਕੇ ਇੱਜ਼ਤ ਬਣ ਗਈ ਤੇਰੀ।
ਮੈਂ ਜੋ ਕਰਨਾ ਕਰਤਾ, ਹਾਂ, ਬਦਲਾ ਲਿਆ ਅਗਲੇ ਨੇ।
ਮੇਰੀ ਗੱਲ ਸੁਣ।
ਤੁਹਾਡੇ ਵਾਂਗੂ ਥੋੜੀ ਮੈਂ ਕਿਸੇ ਦੀਆਂ ਗੱਲਾਂ ਥੱਲੇ ਲੱਗਾ ਰਿਹਾ।
ਉਹ ਚੱਲ ਨਹੀਂ ਥੱਲੇ ਲੱਗਾ ਰਿਹਾ ਤੇ ਗੱਲ ਸੁਣ।
ਤੁਸੀਂ ਤੁਹਾਡੀ ਤਾਂ ਅਣਖ ਹੈ ਹੀ ਨਹੀਂ, ਤੁਹਾਡੀ ਤੇ ਮਰੀ ਹੋਈ ਅਣਖ।
ਓਏ ਅਣਖ ਜਿਉਂਦੀ ਸੀ ਤਾਂ ਹੀ ਤੇਰੇ ਕੋਲੇ ਆਏ ਅਸੀਂ।
ਹਾਂ, ਤੈਨੂੰ ਸਮਝਾਉਣ ਆਇਆ ਬੜੇ ਬਾਈ ਵੀ ਐ ਨਹੀਂ ਕਰਦੇ ਹੁੰਦੇ, ਦੇਖ।
ਤੇ ਇਹੀ ਗੱਲ ਤੁਸੀਂ ਪਿਆਰ ਨਾਲ ਕਰ ਲੈਂਦੇ।
ਆ ਫਿਰ ਆਈ ਹੁਣ।
ਉਹ ਟੰਬੇ ਟੰਬੇ ਦੱਸਦਾ ਅਗਲਾ।
ਓਏ ਅਗਲੇ ਨੇ ਤਾਂ ਕਿਹਾ ਵੀ ਉਹਨੂੰ ਕਹਿ ਕੇ ਆਓ।
ਟੰਬਾ ਟੰਬਾ।
ਹਾਂ, ਤੇ ਮੇਰੀ ਗੱਲ ਸੁਣ, ਦੇਖ ਆਇਆਗੇ ਬਾਈ, ਤੂੰ ਸਮਝ, ਗੱਲ ਸਮਝਾਉਣ ਆਇਆ। ਲੈ ਘੁੱਟ ਚਾਹ ਦੀ ਪੀਨੇ ਆਪਾਂ, ਫਿਰ ਬਹਿ ਕੇ ਹੋਰ ਗੱਲ ਕਰ।
ਆਹੋ, ਉਹ ਠੰਡਾ ਹੋ ਬਿਸ਼ਨ ਸਿਆ।
ਹਾਂ,
ਠੰਡਾ ਹੋ ਜਾਊਂਗਾ ਯਾਰ ਮੈਂ, ਠੰਡਾ ਹੋਣ ਨੂੰ ਕੀ ਹੈ, ਬਰਫ ਲਾ ਦੋ ਮੇਰੇ ਉੱਤੇ।
ਉਹ ਨਾ ਐ ਕਹੀਂ ਭਰਜਾਈ ਨੂੰ ਵੀ ਚਾਹ ਚ ਨਾ ਥੋੜਾ ਜਿਹਾ ਮਿੱਠਾ ਤੇਜ਼ ਰੱਖੇ, ਮੈਨੂੰ ਮਿੱਠਾ ਪਸੰਦ ਆ।
ਉਹ ਮਿੱਠੇ ਦਾ ਤਾਂ ਸਰ ਜਾਂਦਾ ਹੁੰਦਾ ਯਾਰ, ਪੱਤੀ ਤੇਜ਼ ਰੱਖੇ ਥੋੜੀ ਜੀ।
ਠੀਕ ਹੈ।
ਤੇ ਕਹੋ ਐ ਕਹੀ ਨਾ ਥੋੜਾ ਜਿਹਾ ਕਾਲਾ ਨਮਕ ਪਾ ਦੇ ਚਾਹ 'ਚ, ਮੇਰਾ ਗਲਾ ਜਿਹਾ ਖਰਾਬ ਰਹਿੰਦਾ।
ਉਹ ਗਲਾ ਪਤਾ ਕਾਹਦੇ ਨਾਲ ਠੀਕ ਹੁੰਦਾ? ਅਦਰਕ ਹੋਊਗਾ ਘਰੇ ਥੋੜਾ ਜਿਹਾ, ਭਰਜਾਈ ਨੂੰ ਕਹਿ ਕੁੱਟ ਕੇ ਉਹ ਪਾ ਦੇ ਵਿੱਚ, ਨਾਲ ਜੇ ਕਿਤੇ ਛੋਟੀ ਇਲਾਇਚੀ ਪੈ ਜਾਏ, ਓਏ ਹੋਏ ਹੋਏ।
ਹਾਂ,
ਇਲਾਇਚੀ ਵੀ ਇਲਾਇਚੀ ਵੱਡੀ ਹੋਵੇ ਤੇ ਨਾਲ ਥੋੜੇ ਜਿਹੇ ਲੌਂਗ ਪੈ ਜਾਣ।
ਅੱਛਾ, ਹਾਂ,
ਹਾਂ,
ਉਹ ਤੁਲਸੀ ਦਾ ਬੂਟਾ ਹੋਊਗਾ ਘਰੇ, ਦੋ ਕੁ ਪੱਤੇ ਤੁਲਸੀ ਦੇ ਪਾ ਦੇ।
ਹੋਰ ਕੁਛ?
ਹੋਰ ਬਸ ਵਧੀਆ ਜੀ ਹੋਵੇ ਚਾਹ।
ਬਸ ਠੀਕ ਹੈ, ਸਮਝ ਗਿਆ ਮੈਂ,
ਹਾਂ,
ਕੈੜੀ ਜੀ, ਕੈੜੀ ਜੀ।
ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ ਮੈਂ।
ਕੈੜੀ ਜੀ ਚਾਹ ਹੋਵੇ।
ਸਿੰਮੀ, ਆ ਤੂੰ ਇਹਨਾਂ ਦੀ ਡਿਮਾਂਡ ਤਾਂ ਸੋਹਣੀ ਲਈ ਹੋਣੀ ਹੈ ਇਹ ਫਰਮਾਇਸ਼ਾਂ ਇਹਨਾਂ ਬਹੁਤ ਕਰਤੀਆਂ, ਤੇ ਇਹਨਾਂ ਦੀ ਫਰਮਾਇਸ਼ਾਂ ਵਾਲੀ ਚਾਹ ਬਣਾ ਕੇ ਲੈ ਆ ਯਾਰਾ। ਠੀਕ ਹੈ।
ਠੀਕ।
ਇੱਕ ਗੱਲ ਹੈ, ਜਿਵੇਂ ਭਰਜਾਈ ਇੰਨੀ ਸੋਹਣੀ ਹੈ, ਸੋਹਣੀ ਦੇ ਨਾਲ ਨਾਲ ਸਿਆਣੀ ਵੀ ਬਹੁਤ ਹੈ।
ਉਹ ਸਿਆਣੀ ਤਾਂ ਇੰਨੀ ਆ, ਹੁਣ ਤੈਨੂੰ ਕੀ ਪਤਾ ਵੀ ਚਾਹ ਦੇ ਨਾਲ ਬਿਸਕੁਟਾਂ ਦੇ ਪਲੇਟ ਵੀ ਆ ਜੇ।
ਗੱਲ ਤਾਂ ਤੇਰੀ ਸਹੀ ਹੈ ਵੀ ਜਿਹੜਾ ਇੰਨਾ ਟਾਈਮ ਲੱਗੀ ਜਾਂਦਾ, ਮੈਨੂੰ ਲੱਗਦਾ ਪਲੇਟ 'ਚ ਭੁਜੀਆ ਪਾਉਂਦੀ ਹੋ।
ਉਹ ਯਾਰ, ਮੈਨੂੰ ਤਾਂ ਐਂ ਲੱਗਦਾ ਜਿਵੇਂ ਭਰਜਾਈ ਗਰਮਾ ਗਰਮ ਪਕੌੜੇ ਨਾਲ ਤਲਣ ਲੱਗ ਗਈ ਹੋਵੇ ਯਾਰ, ਹਨਾ, ਵੀ ਚਾਹ ਨਾ ਪੇਸ਼ ਕਰਦੀ।
ਹਾਂ, ਸਹੀ ਗੱਲ ਹੈ।
ਆਹ ਫੜ ਪੱਤੀ ਤੇ ਆਹ ਫੜ ਖੰਡ ਤੇ ਆਹ ਫੜ ਦੁੱਧ। ਜਦੋਂ ਬਣ ਗਈ ਨਾ ਚਾਹ, ਉਦੋਂ ਮੈਨੂੰ ਵੀ ਦੱਸ ਦਿਓ, ਘੁੱਟ ਮੈਂ ਵੀ ਪੀ ਲੂੰਗੀ।
ਖੰਡ, ਪੱਤੀ, ਦੁੱਧ,
ਇਹ ਚ ਕਿੱਥੇ ਆ? ਖੰਡ ਤਾਂ ਹੈ ਨਹੀਂ ਇਹ ਚ।
ਆ ਤਾਂ ਨਹੀਂ ਹੈਗੀ।
ਇਹਦੇ ਚ ਅੱਧਾ ਕੁ ਚਮਚਾ ਹੈਗੀ ਆ ਪੱਤੀ, ਖਾਲੀ ਵਾਲਾ ਹਿਸਾਬ ਹੀ ਆ।
ਦੁੱਧ ਵੀ ਨਹੀਂ ਹੈਗਾ।
ਦੁੱਧ ਵੀ ਹੈ ਨਹੀਂ?
ਨਾ।
ਨਹੀਂ ਹੋਊਗਾ ਥੋੜਾ ਖੰਡ। ਭਰਜਾਈ, ਅੱਛਾ ਅੱਧਾ ਕੁ ਚਮਚਾ ਹੈਗੀ ਆ ਪੱਤੀ, ਖੰਡ ਨਹੀਂ ਤਾਂ ਕੋਈ ਨਹੀਂ, ਘੁੱਟ ਕੇ ਦੁੱਧ ਹੋਊਗਾ, ਆਪਾਂ ਫਿੱਕੀ ਚਾਹ ਪੀ ਲੈਂਦੇ ਆ।
ਜਦੋਂ ਉਹਨੇ ਕਹਿ ਹੀ ਦਿੱਤਾ ਵੀ ਦੁੱਧ ਹੈ ਨਹੀਂ ਤੇ ਫੇਰ ਹੈਂ ਆ ਗਈ ਹੈ।
ਨਾ ਦੁੱਧ ਕਿੱਥੋਂ ਭਾਲਦੇ ਆ ਵੀ ਭਾਈ? ਇੱਥੇ ਖੜੀ ਸੀ ਬੱਕਰੀ, ਇਹਨੇ ਤਾਂ ਵੇਚ ਵੱਟ ਕੇ ਉਹ ਵੀ ਆਪ ਖਾ ਗਿਆ। ਮੈਂ ਦੁੱਧ ਕਿੱਥੋਂ ਲਿਆਵਾਂ? ਘੁੱਟ ਦੁੱਧ ਲਈ ਸੀ ਮੈਂ ਤਾਂ ਤੜਕੇ ਮੰਗ ਕੇ ਸ਼ਿੰਦੋ ਕੇ ਘਰੋਂ ਹੈ, ਉਹਦੀ ਵੀ ਇਹ ਦੋ ਵਾਰੀ ਚਾਹ ਬਣਵਾ ਕੇ ਪੀ ਗਿਆ ਮੇਰੇ ਤੋਂ। ਸਾਰਾ ਦਿਨ ਇਹਦੇ ਕਜੀਏ 'ਚ ਹੀ ਰਹਿ ਜਾਂਦਾ ਮੈਂ ਤਾਂ।
ਯਾਰ ਕਮਾਲ ਦਾ ਬੰਦਾ ਯਾਰ ਤੂੰ ਹੈ, ਚੰਗਾ ਮੋਤਬਾਰ ਬੰਦਾ ਤੂੰ। ਉਹ ਯਾਰ ਜੇ ਤੂੰ ਮੱਝ ਨਹੀਂ ਰੱਖ ਸਕਦਾ।
ਉਹ ਜਨਾਨੀ ਸਾਹਮਣੇ ਤਾਂ ਨਾ ਕਹਿ, ਸਮਝਿਆ ਕਰ, ਬੇਇੱਜ਼ਤੀ ਹੁੰਦੀ ਹੈ।
ਚੱਲ ਠੀਕ ਆ ਭਰਜਾਈ, ਕੋਈ ਨਹੀਂ।
ਆ ਫੜਾ ਦੇ, ਆ ਲੈ ਜਾ, ਲੈ।
ਲੈ ਜਾਓ, ਕੋਈ ਨਹੀਂ, ਅਸੀਂ ਦਿੰਨੇ ਨੂੰ ਕੋਈ ਅਕਲ ਮੱਤ ਸਮਝਾਉਣੇ ਆ।
ਸਮਝਾਉਣੇ ਆ ਇਹਨੂੰ। ਹਾਂ, ਓਏ
ਸਾਰਿਆਂ ਮੂਹਰੇ ਬੇਇੱਜ਼ਤੀ ਕਰਾਉਂਦਾ ਰਹਿੰਦਾ ਗਾ।
ਉਹ
ਕੋਈ ਨਾ ਭਾਈ, ਕੋਈ ਬੇਇੱਜ਼ਤੀ ਬੂਤੀ ਨਹੀਂ ਹੁੰਦੀ ਹੈਗੀ। ਹਾਂ
ਆਪਦੇ ਅੱਗੇ ਕਾਹਦੀ ਬੇਇੱਜ਼ਤੀ ਨਾਲੇ।
ਹਾਂ,
ਬੜੇ ਮੂੰਹ ਤੇਰੇ ਇਹੋ ਜਿਹੇ ਦਾ ਦੋਵਾਂ ਜਾਣਿਆਂ ਦਾ। ਯਾਰ ਜਨਾਨੀ ਸਾਹਮਣੇ ਤੁਸੀਂ ਭੌਂਕਣ ਲੱਗ ਪਏ ਸੀ।
ਉਹ ਯਾਰ ਚਲੋ ਛੱਡ, ਹੋ ਗਈ ਗੱਲ।
ਚੁੱਪ ਤਾਂ ਕਰ ਗਈ ਤੀ ਯਾਰ ਅਸੀਂ।
ਹੁਣ ਤੂੰ ਮੇਰੀ ਗੱਲ ਸੁਣ ਯਾਰ, ਮਾੜੀ ਮੋਟੀ ਫਿਰ ਸ਼ਰਮ ਨੂੰ ਹੱਥ ਮਾਰਨਾ ਤੂੰ।
ਹਾਂ,
ਜੇ ਮੱਝ ਨਹੀਂ ਲਿਆ ਸਕਦਾ, ਗਾਂ ਨਹੀਂ ਲਿਆ ਸਕਦਾ, ਉਹ ਘੱਟੋ ਘੱਟ ਬੱਕਰੀ ਤਾਂ ਲਿਆ ਕੇ ਬੰਨ ਲਾ।
ਉਹ ਬੱਕਰੀਆਂ ਲਿਆਂਦੀਆਂ ਸੀ ਯਾਰ, ਚਾਰ ਬੱਕਰੀਆਂ ਹੈਗੀਆਂ ਸੀ ਯਾਰ, ਘਰ ਦਾ ਗੁਜ਼ਾਰਾ ਨਹੀਂ ਹੋਣ ਡਿਆ ਤੇ ਮੇਰੇ ਕੋਲ ਵੇਗੀ ਆ। ਹੈਂ, ਪੈਸੇ ਨਹੀਂ ਹੈਗੇ ਯਾਰ।
ਹੁਣ ਪੈਸੇ ਹੈ ਨਹੀਂ ਤੇ ਗੁਰੂਆ ਤੂੰ ਆਪਦੇ ਸਹੁਰੇ ਨੂੰ ਕਹਿ, ਉਹ ਬੱਕਰੀ ਜੋਗੇ ਪੈਸੇ ਦੇ ਹੀ ਦੇਣਗੇ।
ਕਿਹੜੇ ਸਹੁਰੇ?
ਤੇਰੇ ਸਹੁਰੇ ਹੋਰ ਸਾਡੇ।
ਮੇਰੇ ਸਹੁਰੇ ਦੀ ਗੱਲ ਸੁਣਦਾ ਓਏ, ਸਿਰੇ ਦੇ ਝੁੱਡੂ, ਸਿਰੇ ਦੇ ਨਿਕੰਮੇ ਨੰਗ ਬੰਦੇ, ਉਹਨਾਂ ਕੋ ਹੈ ਕੀ? ਉਹ ਮੇਰੇ ਬਾਦਾ ਤਾਂ ਮਰ ਗਏ ਆ। ਆਏ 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 ਆਏ, ਮਾਰਤਾ ਯੋ, ਮਰ ਗਿਆ।
ਮੇਰੇ ਮਾਪਿਆਂ ਨੂੰ ਮਾੜਾ ਕਹਿੰਦਾਗਾ, ਸੱਪ ਲੜਨਾ ਕਿਸੇ ਥਾਂ ਦਾ।
ਆਏ ਆਏ, ਮਰ ਗਿਆ। ਆਏ ਵੇ, ਲੈ ਜਾਓ ਮੈਨੂੰ ਕਿਤੇ, ਉਹ ਸਿਰ ਪਾੜ ਗਿਆ ਈ ਓਏ।
ਓਏ ਅੱਛਾ,
ਆਏ ਆਏ, ਜੁੱਤੀ
ਉਹ ਪਾਲਾ ਜੁੱਤੀ ਸਮਾਰ ਕੇ ਨਾ।
ਉਹ ਜੁੱਤੀ ਪਾਲਾ ਹੁਣ ਕੀਰਨੇ ਪਾਈ ਜਾਏਗਾ,
ਆਏ, ਲੈ ਜਾਓ। ਆਏ, ਮਰ ਗਿਆ ਮੈਂ। ਬੂਹਾ ਖੋਲ ਲੋ ਕੰਜਰ ਦਿਓ।
ਕੋਈ ਬਾਹਰੋਂ ਲਾ ਗਿਆ ਸੀ ਯਾਰ।